ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ। ਦੋ ਤਾਂ ਸੂਈਆਂ ਸਵਾਈਆਂ ਮੱਝਾਂ ਨੇ ਜੀ, ਇੱਕ ਗੱਭਣ ਆ ਜੀ ਤੇ ਇੱਕ ਸੂਈ ਸਵਾਈ ਗਾਂ ਏ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਲਵਪ੍ਰੀਤ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੌਂਤੀ ਬਾਈ ਤਿੰਨ ਪਚਾਨਵੇਂ।
ਠੀਕ ਆ ਬਾਈ, ਇੱਕ ਨੰਬਰ ਤੋਂ ਮੱਝ ਤੋਂ ਸ਼ੁਰੂ ਕਰਨ ਲੱਗੇ ਜੀ।
ਹਾਂਜੀ ਹਾਂਜੀ ਹਾਂਜੀ।
ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਦੂਜਾ ਸੂਈ ਹੈ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਸੂਈ ਸ਼ਾਮ।
ਪਰਸੋਂ ਸੂਈ। ਬੱਚਾ ਕੀ ਦਿੱਤਾ ਜੀ?
ਮਗਰ ਕੱਟਾ ਵੀਰੇ।
ਠੀਕ ਆ ਜੀ। ਹਾਂ ਜੀ, ਡਨ ਆ ਜੀ।
ਜੇਰ ਜੂ ਡਾਨਾ ਵੀਡੀਓ ਹੈਗੀ ਆਪਣੀ।
ਠੀਕ ਆ ਜੀ। ਕਿੰਨਾ ਬੋਲਾ ਤਿਆਰ ਆ ਜੀ?
ਵੀਰੇ ਦਸ ਕਿਲੋ ਤਿਆਰ ਹੈ ਨੈਟ ਜਮਾ ਕੰਡੇ ਦਾ ਵੀਰੇ, ਜੋਕ ਕੇ।
ਜੋਕ ਕੇ ਦੇ ਦਾਂਗੇ। ਥਣਾ ਦੀ ਡਨ ਆ ਜੀ।
ਥਾਣਾ ਥਾਣਾ ਦੇਣਾ ਓਕੇ।
ਤੋੜ ਕੇ ਦਿਖਾ ਦੀ ਵੀਰ।
ਹੋਰ।
ਜਿਹੜੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਹਿ ਗਏ ਸੀ ਸਾਰਾ ਜੀ?
ਹਾਂ ਵੀਰੇ, ਵਹਿ ਗਏ, ਨਾਲ ਦੇ ਨਾਲ ਵਹਿ ਗਏ ਸੀਗੇ।
ਠੀਕ ਆ ਬਾਈ। ਸੂਆ ਦੂਜਾ ਜੀ?
ਹਾਂ, ਦੂਜਾ ਵੀਰੇ।
ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਆ, ਬੱਚਾ ਮਗਰ ਕੱਟਾ ਜੀ। ਜੇਰ ਪ੍ਰੋਪਰ ਡਨ ਆ। ਵੀਡੀਓ ਤੁਸੀਂ ਬਾਈ ਕੋਲੋਂ ਲੈ ਸਕਦੇ ਆ। ਜਿਹੜਾ ਅੱਜ ਦਾ ਬੋਲਾ ਤਿਆਰ ਆ ਉਹ ਨੈਟ ਦਸ ਕਿਲੋ ਆ ਜੀ। ਦੋ ਟਾਈਮ ਚਾਰ ਟਾਈਮ ਕੋਈ ਵੀ ਵੀਰ ਆਪਦੀ ਮਿਲਕਿੰਗ ਕਰ ਸਕਦਾ ਜੀ। ਬਾਕੀ ਕੱਦ ਕਾਠ ਵੀ ਚੰਗਾ, ਵਜਨ ਵਜੂਦ ਵੀ ਚੰਗਾ। ਥਣਾ ਦੀ ਡਨ ਆ ਬਾਈ?
ਹਾਂ ਬਈ, ਇੱਕ ਨੰਬਰ ਥਣਾ ਦੀ।
ਠੀਕ ਹੈ ਜੀ, ਥਣਾ ਦੀ ਡਨ ਆ, ਬੇਫਿਕਰ ਹੋ ਕੇ ਆ ਜਾਓ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣਾ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਆ। ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਨਿਖੜਵਾ ਪੂਰਾ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ, ਗੋਲ ਪੈਠ ਪੂਰਾ, ਵਜਨ ਵਜੂਦ ਪੂਰਾ ਚੰਗਾ।
ਬਾਕੀ ਕੱਦ ਕਾਠ ਦੇ ਦਾ ਕੱਦ ਕਾਠ ਦੇ ਕੋਈ ਛੋਟੀ ਨਹੀਂ ਗੀ।
ਸਹੀ ਗੱਲ ਆ ਜੀ, ਕੱਦ ਵੀ ਚੰਗਾ, ਵਜਨ ਵੀ ਚੰਗਾ। ਦੁੱਧ ਤੁਹਾਡੀ ਸੇਵਾ ਦਾ ਜਿਹੜਾ ਅੱਜ ਦਾ ਬੋਲਾ ਤਿਆਰ ਆ ਉਹ ਦਸ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ। ਬੱਚਾ ਮਗਰ ਆ ਜਾਂਦਾ ਕੱਟਾ ਬਈ। ਤੇ ਸਿੰਗ ਦਾ ਪੋਪਲਾ ਬਾਈ ਪਹਿਲਾਂ ਦਾ ਹੀ ਲਿਆ ਵਾ ਜੀ?
ਪਹਿਲਾਂ ਹੀ ਲਿਆ ਵੀਰੇ, ਪਹਿਲਾਂ ਦੀ।
ਠੀਕ ਆ। ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ ਮੁੱਲ ਕਰਨਾ ਆਪਾਂ ਕਿੰਨਾ ਕਰ ਲਈਏ, ਪਚਾਨਵੇਂ ਹਜ਼ਾਰ ਦੇਣੀ ਆ।
ਦੇਣੀ ਆ ਜੀ?
ਹਾਂਜੀ, ਦੇਣੀ ਆ।
ਹੋ ਜੂ ਮਾੜਾ ਮੋਟਾ?
ਮਾਨ ਤਾਂ ਹੋ ਜੂ ਵੀਰੇ।
ਜਮਾ ਜਾਇਜ਼ ਡਿਮਾਂਡ ਆ ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। ਪਚਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਇੱਕ ਨੀਲੀ ਰਾਵੀ ਦਾ ਤੋਹਫਾ ਲਈ ਫਿਰਦਾ ਬਾਈ, ਆਪ ਵੀ ਨੀਲੀ ਰਾਵੀ ਦਾ ਤੇ ਬੱਚਾ ਵੀ ਨੀਲੀ ਰਾਵੀ ਦਾ। ਸੂਆ ਵੀਰੇ ਕਿੰਨਵਾਂ ਜੀ?
ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਦਾ ਮੂੰਹ।
ਪਹਿਲਾ ਸੂਆ, ਚਾਰ ਦੰਦ ਦਾ।
ਚਾਰ ਦੰਦ ਵੀਰੇ।
ਠੀਕ ਹੈ, ਜੇ ਕੋਈ ਦੰਦ ਚੈੱਕ ਕਰਨਾ ਚਾਹੁੰਦਾ ਹੋਵੇ।
ਵੀਰੇ ਚੈੱਕ ਕਰਕੇ ਲੈ ਕੇ ਜਾਵੇ।
ਠੀਕ ਆ ਬਾਈ। ਕਦੋਂ ਸੂਈ ਹੈ ਜੀ?
ਇਹ ਵੀਰੇ ਸੂਈ ਆ ਬਾਈ ਤਰੀਕ ਦੀ।
ਬਾਈ ਤਰੀਕ, ਅੱਜ ਤਰੀਕ ਹੋ ਗਈ ਆ ਛੱਬੀ, ਚਾਰ ਦਿਨ ਹੋ ਗਏ।
ਛੱਬੀ, ਚਾਰ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਮਗਰ ਕੱਟੀ ਆ ਵੀਰੇ ਨੀਲੀ ਰਾਵੀ ਦੀ।
ਲਓ ਜੀ, ਕੱਟੀ ਆ ਗਈ ਮਗਰ। ਇੱਕ ਨਗ ਨਾਲ ਤੁਹਾਨੂੰ ਇੱਕ ਨਗ ਫ੍ਰੀ ਮਿਲਣਾ। ਸੀਮਨ ਪਤਾ ਕੱਟੀ ਦਾ ਬਾਈ?
ਨਹੀਂ ਵੀਰੇ, ਸੀਮਨ ਨਹੀਂ ਪਤਾ, ਕਿਵੇਂ ਆਪਾਂ ਕਹਦੇ ਆਹ ਸੀਮਨ ਦੀ, ਸੀਮਨ ਨਹੀਂ ਪਤਾ ਕਿਹੜਾ ਹੈਗਾ।
ਠੀਕ ਆ ਬਾਈ।
ਹਾਂਜੀ।
ਜੇ ਇਹਦੀ ਵੀ ਡਨ ਆ ਜੀ?
ਜੇਰ ਜੂ ਡਾਨਾ ਵੀਡੀਓ ਹੈਗੀ ਬਈ।
ਇਹਦੇ ਥੱਲੇ ਹੁਣ ਬੋਲਾ ਕੇ ਦੁੱਧ ਹੈ ਜੀ?
ਵੀਰੇ ਬੋਲਾ ਹੈਗਾ ਤੇ ਦੁੱਧ ਮੰਨ ਲਈਏ ਆਪਾਂ, ਠੀਕ ਆ, ਦਸ ਕਿਲੋ ਨੂੰ ਭਾਂਡੇ ਦਾ ਤਿਆਰ ਆ, ਆਪਾਂ ਕੰਡਾ ਬਾਲਟੀ ਕੋਈ ਨਾਲ ਲੈ ਚਵਾ ਕੇ ਦੇਵਾਂਗੇ।
ਠੀਕ ਆ ਜੀ। ਠੀਕ ਹੈ ਜੀ। ਥਣਾਂ ਦਾ ਕੋਈ ਪੂਰ ਛਿੱਟਾ?
ਖਾਣਾ ਆਪਣਾ ਦੇਣਾ ਓਕੇ, ਇੱਕ ਨੰਬਰ ਆ।
ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ?
ਥੱਲੋਂ ਬਹਿ ਕੇ ਨਹੀਂ ਉੱਠਦਾ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਸੂਆ ਪਹਿਲਾ ਜੀ, ਵਜਨ ਚੰਗਾ, ਹਾਈਟ ਇੱਕ ਇੱਕ ਨੰਬਰ ਨਾਲੋਂ ਥੋੜੀ ਜਿਹੀ ਘੱਟ ਆ ਜੀ, ਚੰਗੀ ਆ ਜਿਹੜੇ ਹਿਸਾਬ ਨਾਲ ਪਹਿਲਾ ਸੂਆ, ਹਾਈਟ ਬਹੁਤ ਆ ਜੀ, ਕਿਉਂਕਿ ਹਜੇ ਕਰਨੀ ਆ।
ਬਾਕੀ ਸਨੱਖ ਪੁਣਾ ਬਾਕੀ ਪਿਓਰ ਆ ਵੀ ਉਹ ਨੀਲੀ ਦਾ ਵਿੱਚ, ਇਹ ਨਹੀਂ ਗੱਲ ਵੀ ਕ੍ਰਾਸ ਪੈਂਦੀ ਕਿਸੇ ਕੋਲੋਂ।
ਸਹੀ ਗੱਲ ਆ, ਜਿਹੜੀ ਇੱਕ ਨੰਬਰ ਤੇ ਤੁਹਾਨੂੰ ਮੱਝ ਦਿਖਾਈ ਸੀ ਉਦੋਂ ਥੋੜੀ ਜਿਹੀ ਘੱਟ ਹਾਈਟ ਆ। ਕੁੰਡਾ ਸਿੰਗ ਆ ਜੀ ਪੂਰਾ ਗੋਲ ਜਿਹੜਾ ਇੱਕ ਨੰਬਰ ਹੁੰਦਾ ਜੀ। ਬਾਕੀ ਬਾਈ ਤਰੀਕ ਦੀ ਸੂਈ ਆ, ਬੱਚਾ ਮਗਰ ਹੈਗਾ ਕੱਟਾ ਜੀ, ਸੌਰੀ ਕੱਟੀ, ਬੱਚਾ ਮਗਰ ਹੈਗੀ ਆ ਕੱਟੀ, ਨੀਲੀ ਰਾਵੀ ਦੀ ਕੱਟੀ ਮਿਲਣੀ ਆ ਤੁਹਾਨੂੰ।
ਕੱਟੀ ਵੀਰੇ।
ਦਸ ਕਿਲੋ ਬੌਲਾ ਮੰਨਣਾ ਬੌਲਾ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ ਜੀ, ਤਿਆਰ ਆ ਤੇ ਥੱਬੇ ਦਾ ਹਵਾਨਾ ਤਿਆਰ ਕਰੀ ਬੈਠੀ ਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਚਾਰ ਹੀ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਬੜਾ ਚੰਗਾ ਜੀ। ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਆਪ ਪੂਰੀਆਂ ਕਰਦੀ ਹੈ ਤੇ ਸਾਰੀਆਂ ਨਿਸ਼ਾਨੀਆਂ ਬੱਚਾ ਕੱਟੀ ਪੂਰੀ ਕਰਦੀ ਹੈ ਜੀ। ਨਗ ਨਾਲ ਨਗ ਤੁਹਾਨੂੰ ਫ੍ਰੀ ਹੋ ਜਾਣਾ ਜੀ। ਜਿਹੜਾ ਲੈ ਜਾਊਗਾ ਜੀ ਤੋਹਫੇ ਬਣ ਜਾਣੇ ਆ ਦੋ, ਬਰੀਡ ਤੇ ਕੰਮ ਕਰਨਾ ਉਹਨਾਂ ਲਈ ਵੀ ਤੋਹਫਾ। ਦੁੱਧ ਤੁਹਾਨੂੰ ਪਤਾ ਹੀ ਆ ਕਰਮ ਵਾਲੀਆਂ ਚੰਗਾ ਦੇ ਦਿੰਦੀਆਂ ਹੁੰਦੀਆਂ। ਇਹਦੀ ਡਿਮਾਂਡ ਵੀਰੇ
ਇਹਦੀ ਡਿਮਾਂਡ ਵੀਰੇ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ, ਬਾਕੀ ਲੈਸ ਹੋ ਜਾਊਗਾ ਜੀ।
ਹਾਂਜੀ ਵੀਰੇ, ਮਾਨ ਤਾਨ ਜੀ।
ਠੀਕ ਹੈ, ਇੱਕ ਲੱਖ ਪੱਚੀ ਹਜ਼ਾਰ ਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ, ਜਿਹਨੂੰ ਨਗ ਪਸੰਦ ਆਉਂਦਾ ਤੋਹਫਾ ਹੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਤੇ ਪਹਿਲਾ ਸੂਆ ਵੀਰੇ, ਦੋ ਦੰਦ ਆ ਝੋਟੀ।
ਦੋ ਦੰਦ ਝੋਟੀ ਆ ਹਜੇ, ਚੌਕ ਦੇ ਚੱਕਦੀ ਆ, ਬੱਚਾ ਹੀ ਆ।
ਹਾਂਜੀ, ਚੌਕ ਦੇ ਚੱਕਦੀ ਆ ਜੀ। ਹਾਂਜੀ ਹਾਂਜੀ, ਬੱਚੇ ਹੀ ਆ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਇਹਦੇ ਵੀਰੇ ਪਏ ਦਸ ਤੋਂ ਬਾਰਾਂ ਦਿਨ ਪਏ ਆ।
ਦਸ ਤੋਂ ਬਾਰਾਂ ਦਿਨ ਪਈ ਆ।
ਹਾਂਜੀ।
ਠੀਕ ਆ ਬਈ, ਸੀਮਨ ਰਿਕਾਰਡ ਲੱਗਿਆ ਜਿਹੜਾ ਇਹਦਾ ਕੋਈ ਪਤਾ?
ਨਹੀਂ ਵੀਰੇ, ਇਹਦਾ ਨਹੀਂ ਪਤਾ ਆਪਾਂ ਨੂੰ।
ਚੰਗੀ ਹੈ ਝੋਟੀ, ਕੱਦ ਕਾਠ ਵਾਲੀ ਆ।
ਹਾਂ, ਝੋਟੀ ਚੰਗੀ ਹੈ ਜੀ। ਹਾਂਜੀ
ਜੇ ਆਓ ਮੱਝਾਂ ਨਾਲੋਂ ਤਾਂ ਸਾਰਿਆਂ ਨਾਲੋਂ ਦੋ ਦੋ ਗੱਠ ਉੱਚੀ ਆ ਜੀ।
ਹਾਂਜੀ ਹਾਂਜੀ ਬਾਕੀ ਆਦੀ ਫੇਸ ਕੁਆਲਿਟੀ ਵੀ ਵੇਖ ਲੈ ਸਿੰਘ
ਗਾਂ ਦੇ ਬਰੋਬਰ ਆ, ਗਾਂ ਨਾਲ ਵੱਡੀ ਫਾਰਮ ਵਾਲੀ ਖੜੀ ਆ ਜੀ, ਤੇ ਉਹਦੇ ਬਰੋਬਰ ਆਉਂਦੀ ਆ ਝੋਟੀ। ਤੇ ਬਾਕੀ ਤੋਰ ਕੇ ਦਿਖਾ ਦੀ ਵੀਰੇ।
ਬੋਰ
ਸੂਆ ਪਹਿਲਾ ਜੀ, ਚੌਕ ਦੇ ਦੰਦ ਸਟਾਰਟ ਹੀ ਕੀਤੇ ਆ, ਦੋਂਦੀ ਮੰਨ ਲਓ ਚੌਗੀ ਮੰਨ ਲਓ ਜੀ, ਉਹ ਤੁਹਾਡੀ ਇੱਛਾ। ਹਾਈਟ ਪੂਰੀ ਵੱਡੀ ਆ ਜੀ, ਵਜਨ ਵਜੂਦ ਬੜਾ ਚੰਗਾ ਜੀ। ਜਿਹੜਾ ਸਮਾਂ ਬਾਈ ਦੱਸਦਾ ਕਿ ਦਸ ਤੋਂ ਬਾਰਾਂ ਦਿਨ ਹਜੇ ਲੈ ਜੂਗੀ। ਝੋਲੀ ਹਜੇ ਕਰਮ ਵਾਲੀ ਨੇ ਸਟਾਰਟ ਹੀ ਕੀਤੀ ਆ, ਬਰੀਕੀਆਂ ਬਹੁਤ ਨੇ ਜੀ, ਫੁੱਲ ਵਜਨ ਵਜੂਦ ਵਾਲੀ ਆ ਜੀ, ਪੂਰਾ ਕੁੰਡਾ ਸਿੰਗ ਆ ਜੀ। ਸੀਮਨ ਬਾਈ ਕਹਿੰਦਾ ਨਹੀਂ ਪਤਾ ਕਿਹੜਾ ਲੱਗਿਆ, ਆਪਾਂ ਐਵੇਂ ਕਹਿ ਦਈਏ ਬਈ ਫਲਾਨਾ ਲੱਗਿਆ ਵਾ, ਉਹਦਾ ਫਾਇਦਾ ਨਹੀਂ ਜੀ ਕੋਈ। ਪਰ ਜਿਹੜੇ ਹਿਸਾਬ ਨਾਲ ਕਰਮ ਵਾਲੀ ਦਾ ਵਜਨ ਆ, ਤਿਆਰੀ ਸ਼ੁਰੂ ਕਰਤੀ ਆ ਦਸ ਦਿਨ ਪਹਿਲਾਂ ਹੀ ਜੀ, ਉਹ ਹਿਸਾਬ ਨਾਲ ਦੁੱਧ ਚੰਗਾ ਪਾ ਜੂ। ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ। ਫਾਇਦਾ ਤੁਹਾਡਾ ਇਹ ਹੋ ਜਾਣਾ ਜੀ, ਅੱਜ ਲੈ ਲਓਗੇ ਤਾਂ ਭਾਅ 'ਚ ਮਿਲ ਜਾਣੀ ਆ, ਤੇ ਜੇ ਸੂਈ ਸਵਾਈ ਲਈ ਤਾਂ ਫਿਰ ਉਹ ਜੀ ਡਿਮਾਂਡ ਹੋਊਗੀ। ਅੱਜ ਫਾਇਦਾ ਹੋ ਜਾਣਾ ਜੀ, ਤੋਹਫਾ ਹੀ ਆ ਤੁਹਾਡੇ ਵਾਸਤੇ। ਬਾਕੀ ਥੱਲੇ ਵਾਲੇ ਪਾਸੋਂ ਹਵਾਨਾ ਚੈੱਕ ਕਰੋ ਜੀ, ਸਟਾਰਟ ਕੀਤਾ ਹਜੇ ਹਵਾਨਾ, ਥਣ ਮੰਜੇ ਦੇ ਪਾਵਿਆਂ ਵਾਂਗੂ ਖੜੇ ਆ ਜੀ, ਬਣੂ ਬਹੁਤ ਸਮਾਂ ਪਿਆ।
ਆਹ ਕਰਮ ਵਾਲੀ ਬਣੂ ਬਹੁਤ ਬਈ ਯਾਰ।
ਬਾਕੀ ਬਰੀਕੀਆਂ ਬਹੁਤ ਨੇ, ਜਿਹੜੇ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਪਰਖ ਵੀਰੇ ਜ਼ਿਆਦਾ ਹੋਊਗੀ। ਇਹਦੀ ਡਿਮਾਂਡ ਜੀ
ਇਹਦੀ ਵੀਰੇ ਡਿਮਾਂਡ ਕਰਦਾ ਆਪਾਂ ਇੱਕ ਪੈਂਤੀ ਚਾਲੀ ਕਰ ਲਈਏ, ਠੀਕ ਆ, ਸਵਾ ਦੀ ਆਪਾਂ ਦੇ ਦਾਂਗੇ।
ਜੇ ਜੋੜਾ ਲੈ ਜਾਓ ਜੀ ਕੋਈ?
ਜੋੜਾ ਦਾ ਵੀਰੇ ਮਾਨ ਤਾਨ ਖੁੱਲਾ ਕਰ ਦਾਂਗੇ।
ਠੀਕ ਆ ਜੀ। ਡਿਮਾਂਡ ਕਰਾਉਣ ਨੂੰ ਬਾਈ ਕਹਿੰਦਾ ਜਿੰਨੀ ਮਰਜ਼ੀ ਕਰਾ ਲਓ, ਸਵਾ ਲੱਖ ਦੀ ਦੇ ਦਾਂਗੇ ਜੀ। ਜੇ ਕੋਈ ਜੋੜਾ ਲੈ ਜੂ ਤਾਂ ਮਾਨ ਤਾਨ ਉਹ ਜਾ ਹੋ ਜਾਊਗਾ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਗਾ।
ਠੀਕ ਆ ਜੀ।
ਹਾਂਜੀ, ਤੇ ਮੰਨ ਲਓ ਸੂਈ ਨੂੰ ਵੀਹ ਦਿਨ ਹੋ ਗਏ ਆ।
ਵੀਹ ਦਿਨ ਹੋ ਗਏ ਜੀ।
ਹਾਂਜੀ।
ਬੱਚਾ ਜੀ ਇਹਦਾ?
ਬੱਚਾ ਵੀਰੇ ਐਕਸਪਾਇਰੀ ਹੋ ਗਿਆ।
ਐਕਸਪਾਇਰੀ ਹੋ ਗਿਆ।
ਹਾਂਜੀ।
ਠੀਕ ਆ ਬਾਈ, ਜੇ ਕੋਈ ਡਾਕਟਰ ਲਿਆ ਕੇ ਆਪਦੀ ਚੈੱਕ ਕਰਾਉਣੀ ਚਾਹੁੰਦਾ ਵਾ।
ਵੀਰੇ ਚੈੱਕ ਕਰਾ ਕੇ ਲਿਆ ਸਕਦਾ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਇਸ ਟਾਈਮ ਘੋਣ ਚੌਵੀ ਕਹਦੀਏ, ਪੱਚੀ ਕਹਦੀਏ, ਠੀਕ ਆ, ਵੀਹ ਕਿਲੋ ਨੈਟ ਤਿਆਰ ਆ ਕੰਡੇ ਦਾ।
ਠੀਕ ਆ ਜੀ। ਜੋਕ ਕੇ ਦੇ ਦਾਂਗੇ।
ਆ ਕਿਲੋਆਂ ਚ ਵੀਰੇ, ਲੀਟਰਾਂ ਦੇ ਨਹੀਂਗਾ। ਹਾਂ, ਕੰਡੇ ਵਾਲਾ ਵੀਰੇ ਦਾ।
ਕਿਲੋਆਂ ਚ ਕੰਡੇ ਵਾਲਾ, ਥਣਾ ਦੀ ਡੰਨ ਜੀ, ਕੋਈ ਭੂਰ ਛਿੱਟਾ ਨਹੀਂ, ਬਰੀਡ ਵਾਲੀ ਹੈ ਜੀ, ਪੂਰੀ ਚੰਗੀ ਵਹਿੜ ਆ।
ਥਣਾ ਤੋਂ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂਗਾ। ਹਾਂਜੀ, ਤੇ ਬਾਕੀ ਸੀਲ ਠੰਡੀ ਪੂਰੀ, ਕੋਈ ਆਇਆ ਨਹੀਂਗਾ।
ਤੋਰ ਕੇ ਦਿਖਾ ਦੇ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਹੁਣ ਮੰਨ ਲਾ ਜੇ ਕੋਈ ਚੰਗੀ ਸੇਵਾ ਕਰ ਲੂ, ਸਾਂਭ ਲੂਗਾ ਤਾਂ ਮੈਂ ਚੌਵੀ ਪੱਚੀ ਕੋਲ ਚੋਲੇ, ਜਿਹੜਾ ਕੱਦ ਕਾਠ ਆ ਬੈਠਦਾ।
ਠੀਕ ਹੈ, ਕੋਈ ਬਾਲਾ ਨਹੀਂ। ਸਹੀ ਗੱਲ ਹੈ ਜੀ। ਕੱਦ ਕਾਠ ਪੂਰਾ ਵੱਡਾ ਆ ਜਾਂਦਾ, ਵਜਨ ਵਜੂਦ ਵੀ ਪੂਰਾ ਚੰਗਾ, ਬਾਕੀ ਫੇਸ ਕੁਆਲਿਟੀ ਸੋਹਣੀ ਆ।
ਬਾਕੀ ਥਣ ਥੁਣ ਚੰਗਾ ਲੱਗਿਆ ਗਾ।
ਸੂਆ ਦੂਜਾ ਸੂਈ ਆ, ਵੀਹ ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਬਾਈ ਕਹਿੰਦਾ ਬੱਚਾ ਹੋ ਗਿਆ ਐਕਸਪਾਇਰੀ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਆ ਜੀ, ਜੇ ਤਾਂ ਕੰਡਿਆਂ 'ਚ ਮਿਲਣਾ ਤਾਂ ਵੀਹ ਕਿਲੋ ਜੋਖ ਕੇ ਲੈ ਜਾਓ, ਤੇ ਜੇ ਲੀਟਰ ਮਾਰਨੇ ਆ ਫਿਰ ਤਾਂ ਬਾਈ ਵੱਧ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਨੇੜੇ ਤੋਂ ਥਣ ਵੀ ਦਿਖਾ ਦਿੰਨਾ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਹੱਕ ਦਿਓ ਜੀ ਮਾੜਾ ਜਿਹਾ, ਥੋੜਾ ਜਿਹਾ ਕੱਚੇ ਥਣ ਦਾ ਕਰਦੀ ਆ ਜੀ। ਬਾਕੀ ਦੁੱਧ ਚੰਗੀ ਸੇਵਾ ਵਾਲਾ ਹੋਇਆ ਤਾਂ ਬਾਈ ਕਹਿੰਦਾ ਚੌਵੀ ਪੱਚੀ ਕਿਲੋ ਚੋ ਸਕਦਾ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਆ ਵੀਹ ਕਿਲੋ, ਉਹ ਮੇਰੇ ਘਰੋਂ ਜੋਖ ਕੇ ਲੈ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਕੱਦ ਕਾਠ ਪੂਰਾ ਵੱਡਾ ਆ ਜਾਂਦਾ। ਡਿਮਾਂਡ ਵੀਰੇ ਦੀ?
ਇਹਦੀ ਡਿਮਾਂਡ ਵੀਰੇ ਹੁਣ ਬੱਚਾ ਹੁੰਦਾ ਠੀਕ ਆ, ਅੱਸੀ ਪਚਾਸੀ ਕਰ ਲੈਂਦੇ, ਠੀਕ ਹੈ, ਬਾਹਠ ਹਜ਼ਾਰ ਦੇ ਬਦਲਾਂਗੇ।
ਸਹੀ ਗੱਲ ਹੈ, ਅੱਜ ਦੇ ਦਾਂਗੇ।
ਹਾਂਜੀ, ਬਾਹਠ ਹਜ਼ਾਰ ਦੇ ਦਾਂਗੇ।
ਠੀਕ ਆ ਜੀ, ਅੱਜ ਦੀ ਡਿਮਾਂਡ ਬਾਹਠ ਹਜ਼ਾਰ ਰੁਪਿਆ, ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਬਾਹਠ ਹਜ਼ਾਰ।
ਜਿਹਨੂੰ ਇਹ ਪਸੰਦ ਆਊਗੀ ਕਨੈਕਟ ਕਰ ਲਓ। ਇੱਕ ਬਾਈ ਕੋਲ ਕੱਟੀ ਵੀ ਵਿਕਾਊ ਆ ਜੀ, ਇਹਦੀ ਵੀ ਡਿਟੇਲ ਲੈ ਦਿੰਨੇ ਆ ਜੀ। ਕਿੰਨੀ ਕੁ ਉਮਰ ਹੋਊ ਬੱਚੇ ਦੀ ਜੀ ਇਹਦੀ?
ਇਹਦੀ ਬਈ ਉਮਰ ਅੱਠਾਂ ਮਹੀਨਿਆਂ ਦੀ ਆ।
ਅੱਠ ਮਹੀਨੇ ਉਮਰ ਆ।
ਹਾਂਜੀ,
ਠੀਕ ਆ ਜੀ। ਇਹਦੇ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਚੌਦਾਂ ਪੰਦਰਾਂ ਕਿਲੋ ਸੀ ਵੀਰੇ।
ਚੌਦਾਂ ਪੰਦਰਾਂ ਕਿਲੋ ਸੀ।
ਹਾਂਜੀ,
ਠੀਕ ਆ, ਕੋਈ ਖੋਟ ਸ਼ਾਂਕ ਤਾਂ ਹੈ ਨਹੀਂ ਜੀ?
ਨਾ ਕੋਈ ਨਹੀਂ ਵੀਰੇ।
ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀਰੇ ਹੈਗੀ ਆ ਤੇਰਾਂ ਹਜ਼ਾਰ ਰੁਪਈਆ।
ਠੀਕ ਆ ਜੀ, ਇਹਦੀ ਡਿਮਾਂਡ ਤੇਰਾਂ ਹਜ਼ਾਰ ਰੁਪਈਆ। ਜੇ ਇਹਨੂੰ ਪਸੰਦ ਆਊਗੀ ਕੱਟੀ ਲਿਜਾ ਸਕਦਾ, ਤੋਹਫਾ ਹੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ।